ਅਨੇਕਾਂ, ਇੱਕ ਨਹੀਂ, ਅਨੇਕਾਂ ਰਾਗ ਹਨ, ਅਣਗਿਣਤ ਵਾਜੇ ਹਨ ਤੇ ਬੇਅੰਤ ਹੀ ਜੀਵ ਉਹਨਾਂ ਵਾਜਿਆਂ ਨੂੰ ਵਜਾਉਣ ਵਾਲੇ ਨੇ। ਵਾਜੇ ਤੇਰੇ ਨਾਦ ਅਨੇਕ ਅਸੰਖਾ, ਕੇਤੇ ਤੇਰੇ ਵਾਵਣਹਾਰੇ, ਭਾਵ ਕਿ ਕਿੰਨੇ ਹੀ ਵਜਾਉਣ ਵਾਲੇ ਨੇ। ਕੇਤੇ ਤੇਰੇ ਰਾਗ ਪਰੀ ਸਿਉ ਕਹੀਏ, ਕੇਤੇ ਤੇਰੇ ਗਾਵਣਹਾਰੇ। ਤੇ ਦਾਤਾ, ਇਹਨਾਂ ਰਾਗਣੀਆਂ ਸਣੇ ਬੇਅੰਤ ਹੀ ਰਾਗ ਕਹੇ ਜਾਂਦੇ ਨੇ ਤੇ ਅਨੇਕਾਂ ਹੀ ਜੀਵ ਇਹਨਾਂ ਰਾਗਾਂ ਦੇ ਗਾਉਣ ਵਾਲੇ, ਜੋ ਤੈਨੂੰ ਇਹਨਾਂ ਰਾਗਾਂ ਦੇ ਰਾਹੀਂ, ਇਹਨਾਂ ਸਾਜ਼ਾਂ ਦੇ ਰਾਹੀਂ ਆਪ ਜੀ ਨੂੰ ਗਾ ਰਹੇ ਨੇ, ਭਾਵ ਕਿ ਆਪ ਜੀ ਦਾ ਜਸ ਗਾਣਾ ਕਰ ਰਹੇ ਨੇ। ਗਾਵਣ ਤੁਧਨੋ ਪੌਣ ਪਾਣੀ ਬੈਸੰਤਰ, ਗਾਵੇ ਰਾਜਾ ਧਰਮ ਦੁਆਰੇ। ਗਾਵਣ ਤੁਧਨੋ ਚਿੱਤ ਗੁਪਤ ਲਿਖ ਜਾਣਨ, ਲਿਖ ਲਿਖ ਧਰਮ ਵਿਚਾਰੇ। ਗਾਵਣ ਤੁਧਨੋ ਈਸਰ ਬ੍ਰਹਮਾ ਦੇਵੀ, ਸੋਹਣ ਤੇਰੇ ਸਦਾ ਸਵਾਰੇ। ਤੇ ਅੱਗੇ ਸਤਿਗੁਰੂ ਕਹਿਣ ਲੱਗੇ, ਦਾਤਾ, ਗਾਵਣ ਤੁਧਨੋ ਪੌਣ ਪਾਣੀ ਬੈਸੰਤਰ, ਗਾਵੇ ਰਾਜਾ ਧਰਮ ਦੁਆਰੇ। ਹੇ ਮੇਰੇ ਦਾਤਾ, ਹੇ ਨਿਰੰਕਾਰ ਜੀ, ਆ ਕਹਿੰਦੇ ਜਿਹੜੀ ਪੌਣ ਹਵਾ ਤੇ ਪਾਣੀ, ਬਸੰਤਰ ਅੱਗ, ਕਹਿੰਦੇ ਤੇਰੇ ਗੁਣ ਗਾ ਰਹੇ ਨੇ, ਜਿਹਦੇ ਅੰਦਰ ਰਾਗ ਆਸਾ ਦੀ ਵਾਰ ਦੇ ਅੰਦਰ ਸਤਿਗੁਰੂ ਨੇ ਇਹ ਗੱਲ ਸਾਨੂੰ ਅੱਗੇ ਵੀ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਕਿਰਪਾ ਕਰਕੇ ਸਮਝਾਉਣੀ ਕੀਤੀ, ਜਿਹਦੇ ਅੰਦਰ ਸਮਝਾਇਆ ਕਿ ਭਾਈ ਆ ਸਭ ਕੁਝ ਜੋ ਵੀ ਚੱਲ ਰਿਹਾ ਹੈ, ਪੌਣ ਪਾਣੀ ਜੋ ਵੀ ਹੈ, ਸਭ ਉਸ ਦਾਤੇ ਦੇ ਭੈ ਦੇ ਅੰਦਰ ਚੱਲ ਰਹੇ ਨੇ, ਭਾਵ ਉਸ ਦਾਤੇ ਦੇ ਗੁਣਾਂ ਨੂੰ ਗਾ ਰਹੇ ਨੇ। ਗਾਵਣ ਤੁਧਨੋ ਪੌਣ ਪਾਣੀ ਬੈਸੰਤਰ, ਹੇ ਮੇਰੇ ਨਿਰੰਕਾਰ ਦਾਤਾ ਜੀ, ਆ ਜਿਹੜੇ ਪੌਣ ਹਵਾ ਤੇ ਪਾਣੀ ਤੇ ਅੱਗ, ਇਹ ਸਾਰੇ ਤੇਰੇ ਗੁਣ ਗਾ ਰਹੇ ਨੇ। ਗਾਵੇ ਰਾਜਾ ਧਰਮ ਦੁਆਰੇ, ਤੇ ਧਰਮ ਰਾਜ ਦੇ ਦਰ ਤੇ ਖਲੋ ਕੇ ਧਰਮਰਾਜ ਦੇ ਦਰ ਤੇ ਖਲੋ ਕੇ ਤੈਨੂੰ ਵਡਿਆਈ ਵਡਿਆ ਰਹੇ ਨੇ, ਤੇਰੀ ਵਡਿਆਈ ਕਰ ਰਹੇ ਨੇ। ਇੰਨਾ ਹੀ ਨਹੀਂ, ਗਾਵਣ ਤੁਧਨੋ ਚਿੱਤ ਗੁਪਤ ਲਿਖ ਜਾਣਨ, ਲਿਖ ਦੇ ਧਰਮ ਵਿਚਾਰੇ। ਤੇ ਉਹ ਚਿੱਤਰ ਗੁਪਤ, ਗਾਵਣ ਤੁਧਨੋ ਚਿੱਤ ਗੁਪਤ, ਚਿੱਤ ਗੁਪਤ ਦੇ ਅਰਥ ਨੇ ਚਿੱਤਰ ਤੇ ਗੁਪਤ, ਜੋ ਕਿ ਸਾਡੇ ਜੀਵਾਂ ਦੇ ਇੱਕ ਦਾ ਕੰਮ ਹੈ ਦਿਨ ਦੇ ਕੀਤੇ ਕਰਮਾਂ ਨੂੰ ਲਿਖਣਾ ਤੇ ਇੱਕ ਦਾ ਕੰਮ ਹੈ ਰਾਤ ਦੇ ਕੀਤੇ ਹੋਏ ਕਰਮਾਂ ਨੂੰ ਲਿਖਣਾ, ਜਿਹਨੂੰ ਚਿੱਤਰ ਤੇ ਗੁਪਤ ਕਹਿੰਦੇ ਆ। ਤੇ ਸਤਿਗੁਰੂ ਕਹਿੰਦੇ, ਦਾਤਾ, ਆ ਜਿਹੜੇ ਚਿੱਤਰ ਗੁਪਤ ਆ ਨਾ, ਇਹ ਜੀਵਾਂ ਦੇ ਚੰਗੇ ਤੇ ਮੰਦੇ ਕਰਮਾਂ ਦੇ ਲੇਖੇ ਲਿਖਣੇ ਜਾਣਦੇ ਨੇ, ਤੇ ਜਿਨ੍ਹਾਂ ਦੇ ਲਿਖੇ ਹੋਏ ਲੇਖੇ ਧਰਮਰਾਜ ਨੇ ਵਿਚਾਰਨੇ ਹੁੰਦੇ, ਵਿਚਾਰਦਾ ਹੈ। ਸਤਿਗੁਰੂ ਕਹਿੰਦੇ, ਦਾਤਾ, ਇਹ ਵੀ ਤਾਂ ਫਿਰ ਤੇਰੀ ਵਡਿਆਈ ਕਰ ਰਹੇ ਨੇ। ਆ ਚਿੱਤਰਗੁਪਤ ਵੀ ਤੇਰੀ ਵਡਿਆਈ ਕਰਦੇ ਨੇ। ਤਾਂ ਹੀ ਤਾਂ ਧਰਮਰਾਜ ਨੇ ਕਿਹਾ ਕਿ ਐ ਜਮਦੂਤੋ, ਜਿੱਥੇ ਸਤ ਸੰਗਤ ਹੁੰਦੀ ਹੋਵੇ, ਜਿੱਥੇ ਉਸ ਦਾਤੇ ਦੀ ਬੰਦਗੀ ਸਿਮਰਨ ਕਰਨ ਵਾਲੇ ਬੈਠੇ ਹੋਣ, ਉਹਦੀ ਕੀਰਤੀ ਹੁੰਦੀ ਹੋਵੇ, ਤੁਸੀਂ ਉਸ ਥਾਂ ਤੇ ਜਾਣਾ ਨਹੀਂ, ਤੁਹਾਨੂੰ ਉੱਥੇ ਜਾਣ ਦਾ ਕੋਈ ਹੱਕ ਨਹੀਂ। ਕਿਉਂਕਿ ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ। ਕਹਿੰਦੇ ਜਿੱਥੇ ਜੈ ਸਾਧੂ ਗੋਬਿੰਦ ਭਜਨ, ਜਿੱਥੇ ਸਾਧੂ ਜਨ ਬੈਠੇ ਹੋਣ ਨਾਮ ਜਪਣ ਵਾਲੇ, ਉਸ ਦਾਤੇ ਦੀ ਬੰਦਗੀ ਹੁੰਦੀ ਹੋਵੇ, ਨਿਤਾ ਪ੍ਰਤ ਉਹਦੀ ਕੀਰਤੀ ਹੁੰਦੀ ਹੋਵੇ, ਕਹਿੰਦੇ ਜਮਦੂਤੋ ਤੁਸੀਂ ਉਹਦੇ ਨੇੜੇ ਨਹੀਂ ਜਾਣਾ। ਜੇ ਤੁਸੀਂ ਚਲੇ ਗਏ ਤੇ ਮੈਨੂੰ ਵੀ ਜਵਾਬ ਦੇਣ ਹੋਣਾ ਪੈਣਾ ਤੇ ਤੁਹਾਨੂੰ ਵੀ ਜਵਾਬ ਦੇਣਾ ਪਏਗਾ। ਨਹਿ ਹੋਣ ਹੈ ਤੂੰ ਨਹਿ ਛੁੱਟ ਹੈ, ਨਿਕਟ ਨਾ ਜਾਈਓ ਦੂਤ। ਤੇ ਸਤਿਗੁਰੂ ਕਹਿਣ ਲੱਗੇ, ਹੇ ਮੇਰੇ ਦਾਤਾ, ਉਹ ਚਿੱਤਰ ਗੁਪਤ ਜਿਹੜੇ ਜੀਵਾਂ ਦੇ ਚੰਗੇ ਤੇ ਮੰਦੇ ਕਰਮਾਂ ਦੇ ਲੇਖੇ ਲਿਖਦੇ ਨੇ, ਜਿਨ੍ਹਾਂ ਦੇ ਲਿਖੇ ਹੋਏ ਲੇਖਾਂ ਨੂੰ ਧਰਮਰਾਜ ਨੇ ਵਿਚਾਰਨਾ ਕਰਨਾ ਹੁੰਦਾ ਹੈ, ਉਹ ਵੀ ਤਾਂ ਤੇਰੇ ਹੀ ਗੁਣ ਗਾ ਰਹੇ ਨੇ, ਉਹ ਵੀ ਤਾਂ ਤੇਰੀਆਂ ਹੀ ਵਡਿਆਈਆਂ ਕਰ ਰਹੇ ਨੇ, ਤੇਰੀ ਹੀ ਕੀਰਤੀ ਕਰ ਰਹੇ ਨੇ। ਗਾਵਣ ਤੁਧਨੋ ਈਸਰ ਬ੍ਰਹਮਾ ਦੇਵੀ ਸੋਹਣ ਤੇਰੇ ਸਦਾ ਸਵਾਰੇ। ਗਾਵਣ ਤੁਧਨੋ ਇੰਦਰ ਇੰਦਰਾਸਨ ਬੈਠੇ ਦੇਵਤਿਆਂ ਦਰ ਨਾਲੇ। ਅੱਗੇ ਹੁਣ ਸਤਿਗੁਰੂ ਕਹਿਣ ਲੱਗੇ, ਗਾਵਣ ਤੁਧਨੋ ਈਸਰ ਬ੍ਰਹਮਾ ਦੇਵੀ, ਹੇ ਅਕਾਲ ਪੁਰਖ ਜੀਓ, ਆ ਜਿਹੜੇ ਦੇਵੀਆਂ ਤੇ ਦੇਵਤੇ ਸ਼ਿਵ ਤੇ ਬ੍ਰਹਮਾ ਜੋ ਤੇਰੇ ਸਵਾਰੇ ਹੋਏ ਨੇ, ਭਾਵ ਕਿ ਤੇਰੇ ਹੀ ਬਣਾਏ ਹੋਏ ਨੇ। ਗਾਵਣ ਤੁਧਨੋ ਈਸਰ ਬ੍ਰਹਮਾ ਦੇਵੀ ਸੋਹਣ ਤੇਰੇ ਸਦਾ ਸਵਾਰੇ। ਆ ਜਿਹੜੇ ਆਪ ਜੀ ਦੇ ਹੀ ਪੈਦਾ ਕੀਤੇ, ਆਪ ਜੀ ਦੇ ਹੀ ਬਣਾਏ ਹੋਏ ਆ ਦੇਵੀਆਂ ਸ਼ਿਵ ਤੇ ਬ੍ਰਹਮਾ ਜੋ ਤੇਰੇ ਸਵਾਰੇ ਹੋਏ ਨੇ, ਉਹ ਸੋਭ ਰਹੇ ਨੇ, ਪਰ ਗਾ ਉਹ ਤੈਨੂੰ ਰਹੇ ਨੇ। ਉਹ ਵੀ ਦਾਤਾ ਤੇਰੇ ਹੀ ਗੁਣ ਗਾ ਰਹੇ ਨੇ। ਅੱਗੇ ਗਾਵਣ ਤੁਧਨੋ ਇੰਦਰ ਅੰਦਰਾਸਨ ਬੈਠੇ ਦੇਵਤਿਆਂ ਦਰ ਨਾਲੇ। ਆ ਕਈ ਇੰਦਰ ਆਪਣੇ ਤਖਤ ਉੱਤੇ ਬੈਠੇ ਹੋਏ ਦੇਵਤਿਆਂ ਦਰ ਨਾਲੇ, ਦੇਵਤਿਆਂ ਦੇ ਸਮੇਤ ਤੇਰੇ ਦਰ ਤੇ ਤੈਨੂੰ ਸਲਾਹ ਰਹੇ ਨੇ, ਭਾਵ ਤੈਨੂੰ ਗਾ ਰਹੇ ਨੇ, ਤੇਰੀ ਕੀਰਤੀ ਕਰ ਰਹੇ ਨੇ। ਇੱਕ ਇੰਦਰ ਨਹੀਂ ਕਿਹਾ, ਕਈ ਇੰਦਰ, ਕਈ ਇੰਦਰ ਬਹੁ ਵਚਨ ਹੈ ਇੱਥੇ। ਇੰਦਰ ਅੰਦਰਾਸਣ ਬੈਠੇ, ਇੰਦਰਾਸਣ ਇੰਦਰ ਆਸਣ ਦੇ ਉੱਤੇ ਬੈਠ ਕੇ, ਇੱਕ ਨਹੀਂ ਕਈ ਇੰਦਰ ਆਪਣੇ ਤਖਤ ਤੇ ਬੈਠ ਕੇ ਤੇ ਦੇਵਤਿਆਂ ਦੇ ਸਮੇਤ ਆ ਤੇਰੇ ਦਰ ਤੇ ਤੈਨੂੰ ਸਲਾਹ ਰਹੇ ਨੇ, ਤੇਰੇ ਗੁਣ ਗਾ ਰਹੇ ਨੇ। ਗਾਵਣ ਤੁਧਨੋ ਸਿੱਧ ਸਮਾਧੀ ਅੰਦਰ, ਗਾਵਣ ਤੁਧਨੋ ਸਾਧ ਵਿਚਾਰੇ। ਗਾਵਣ ਤੁਧਨੋ ਜਤੀ ਸਤੀ ਸੰਤੋਖੀ, ਗਾਵਣ ਤੁਧਨੋ ਵੀਰ ਕਨਾਰੇ। ਤੇ ਅੱਗੇ ਸਤਿਗੁਰੂ ਕਹਿਣ ਲੱਗੇ, ਮੇਰੇ ਦਾਤਾ ਜੀ, ਗਾਵਣ ਤੁਧਨੋ ਸਿੱਧ ਸਮਾਧੀ ਅੰਦਰ। ਆ ਸਿੱਧ ਲੋਕ ਜਿਹੜੇ ਸਿੱਧੀਆਂ ਕਰਕੇ ਸਾਧਨਾ ਕਰਕੇ ਪੁੱਜੇ ਹੋਏ ਲੋਕ, ਉਹ ਸਿੱਧ ਲੋਕ ਉਹ ਸਮਾਧੀਆਂ ਲਾ ਕੇ ਤੈਨੂੰ ਗਾ ਰਹੇ ਨੇ, ਤੇਰੀ ਕੀਰਤੀ ਕਰ ਰਹੇ ਨੇ। ਗਾਵਨ ਤੁਧਨੋ ਸਿੱਧ ਸਮਾਧੀ ਅੰਦਰ, ਸਮਾਧੀਆਂ ਲਾਉਂਦੇ ਨੇ ਪਰ ਕੀਰਤੀ ਤੇਰੀ ਕਰ ਰਹੇ ਨੇ, ਤੈਨੂੰ ਗਾਉਂਦੇ ਨੇ। ਗਾਵਣ ਤੁਧਨੋ ਸਾਧ ਵਿਚਾਰੇ ਅਤੇ ਸਾਧ ਸੰਤ ਇਹ ਵੀ ਦਾਤਾ ਵਿਚਾਰ ਕਰ ਕਰਕੇ ਤੈਨੂੰ ਹੀ ਸਲਾਹ ਰਹੇ ਨੇ, ਭਾਵ ਕਿ ਤੇਰੇ ਹੀ ਗੁਣ ਗਾ ਰਹੇ ਨੇ।
ਗਾਵਣ ਤੁਧਨੋ ਜਤੀ ਸਤੀ ਸੰਤੋਖੀ, ਗਾਵਣ ਤੁਧਨੋ ਵੀਰ ਕਰਾਰੇ। ਤੇ ਅੱਗੇ ਸਤਿਗੁਰੂ ਕਹਿਣ ਲੱਗੇ, ਦਾਤਾ ਆ ਜਿਹੜੇ ਜਤੀ ਜਤ ਧਾਰੀ ਸਤੀ ਦਾਨ ਕਰਨ ਵਾਲੇ ਅਤੇ ਬੇਅੰਤ ਤਕੜੇ ਸੂਰਮੇ, ਜਤੀ ਸਤੀ ਸੰਤੋਖੀ ਗਾਵਨ ਤੁਧਨੋ ਵੀਰ ਕਰਾਰੇ। ਆ ਵੱਡੇ ਵੱਡੇ ਜਿਹੜੇ ਸੂਰਮੇ ਨੇ, ਜਤ ਧਾਰੀ ਜਤੀ ਲੋਕ, ਦਾਨ ਕਰਨ ਵਾਲੇ ਸਤੀ ਲੋਕ, ਤੇ ਜਿਨ੍ਹਾਂ ਨੇ ਸੰਤੋਖ ਧਾਰਨ ਕੀਤਾ ਹੋਇਆ ਹੈ, ਤੇ ਉਹ ਪੁਰਸ਼ ਤੇਰੇ ਗੁਣ ਗਾ ਰਹੇ ਨੇ। ਅਤੇ ਬੇਅੰਤ ਜਿਹੜੇ ਤਕੜੇ ਸੂਰਮੇ ਨੇ, ਉਹ ਸੂਰਮੇ ਤਾਂ ਦਾਤਾ ਉਹ ਵੀ ਤਾਂ ਤੇਰੀਆਂ ਹੀ ਵਡਿਆਈਆਂ ਕਰ ਰਹੇ ਨੇ, ਉਹ ਵੀ ਤੇਰੇ ਗੁਣਾਂ ਨੂੰ ਹੀ ਗਾ ਰਹੇ ਨੇ। ਗਾਵਨ ਤੁਧਨੋ ਪੰਡਤ ਪੜ੍ਹੇ ਰਖੀਸਰ ਜੁਗ ਜੁਗ ਵੇਦਾਂ ਨਾਲੇ। ਗਾਵਨ ਤੁਧਨੋ ਮੋਹਣੀਆਂ ਮਨ ਮੋਹਣ ਸੁਰਗ ਮਛ ਪਾਇਆਲੇ। ਹੁਣ ਅੱਗੇ ਸਤਿਗੁਰੂ ਕਹਿਣ ਲੱਗੇ, ਗਾਵਨ ਤੁਧਨੋ ਪੰਡਤ ਪੜ੍ਹੇ ਰਖੀਸਰ, ਰਿਖੀਸਰ ਜਿਹੜੇ ਨੇ ਰਿਖੀ ਤੇ ਮੁਨੀ, ਕਹਿਣ ਲੱਗੇ ਹੇ ਮੇਰੇ ਦਾਤਾ, ਆ ਪੰਡਤ ਜਿਹੜੇ ਗਿਆਨਵਾਨ ਲੋਕ ਹੈ ਨਾ, ਇਹ ਤੇ ਰਿਖੀਸਰ ਆ ਜਿਹੜੇ ਰਿਖੀ ਜਨ, ਸੰਤ ਜਨ ਤੇ ਪੜ੍ਹੇ ਹੋਏ ਪੰਡਤ ਤੇ ਮਹਾਰਿਖੀ ਵੇਦਾਂ ਸਣੇ ਤੈਨੂੰ ਗਾ ਰਹੇ ਨੇ। ਗਾਵਣ ਤੁਧਨੋ ਪੰਡਤ ਪੜ੍ਹੇ ਰਖੀਸਰ ਜੁਗ ਜੁਗ ਵੇਦਾਂ ਨਾਲੇ। ਹੇ ਅਕਾਲ ਪੁਰਖ ਦਾਤਾ ਜੀ, ਆ ਪੜ੍ਹੇ ਹੋਏ ਗਿਆਨਵਾਨ ਲੋਕ ਪੰਡਤ ਤੇ ਮਹਾਰਿਖੀ ਇਹ ਵੇਦਾਂ ਸਣੇ ਤੈਨੂੰ ਗਾ ਰਹੇ ਨੇ, ਭਾਵ ਕਿ ਤੇਰੀ ਕੀਰਤੀ ਕਰ ਰਹੇ ਨੇ। ਗਾਵਣ ਤੁਧਨੋ ਮੋਹੜੀਆਂ ਮਨ ਮੋਹਣ ਸੁਰਗ ਮੱਛ ਪਾਇਆਲੇ। ਆ ਸੁੰਦਰ ਇਸਤਰੀਆਂ ਜੋ ਮਨ ਨੂੰ ਮੋਹਦੀਆਂ ਨੇ ਅਪਸਰਾਵਾਂ, ਇਹ ਵੀ ਤੈਨੂੰ ਗਾ ਰਹੀਆਂ ਨੇ। ਸੁਰਗ ਲੋਕ ਤੇ ਮਾਤ ਲੋਕ ਪਤਾਲ ਲੋਕ ਭਾਰ ਕੇ ਤਿੰਨੇ ਲੋਕ ਦੇ ਵਿੱਚ ਵਸਦੇ ਹੋਏ ਜੀਵ, ਸੁਰਗ ਲੋਕ, ਮਾਤ ਲੋਕ ਤੇ ਪਤਾਲ ਲੋਕ, ਇਹ ਤਿੰਨੇ ਗਾਵਣ ਤੁਧਨੋ ਮੋਹੜੀਆਂ ਮਨ ਮੋਹਣ ਸੁਰਗ ਮੱਛ ਪਾਇਆਲੇ। ਇਹ ਤਿੰਨਾਂ ਤਰ੍ਹਾਂ ਦੇ ਲੋਕ ਜਿਹੜੇ ਨੇ ਤਰਲੋਕੀ ਜਿਹੜੀ ਹੈ, ਭਾਵ ਕਿ ਪੂਰਨ ਤਰਲੋਕੀ ਜਿਹੜੀ ਹੈ, ਉਹ ਵੀ ਤਾਂ ਆਪ ਜੀ ਦੇ ਗੁਣਾਂ ਨੂੰ ਗਾ ਰਹੇ ਨੇ, ਆਪ ਜੀ ਦੇ ਗੁਣ ਹੀ ਗਾ ਰਹੇ ਨੇ। ਗਾਵਣ ਤੁਧਨੋ ਰਤਨੋ ਪਾਏ ਤੇਰੇ, ਜੇਤੇ ਅੱਠ ਸੱਠ ਤੀਰਥ ਨਾਲੇ। ਗਾਵਣ ਤੁਧਨੋ ਜੋਧ ਮਹਾਬਲ ਸੂਰਾ, ਗਾਵਣ ਤੁਧਨੋ ਖਾਣੀ ਚਾਰੇ। ਹੁਣ ਅੱਗੇ ਸਤਿਗੁਰੂ ਨੇ ਕਿਰਪਾ ਕੀਤੀ, ਅਗਲੀਆਂ ਪਾਵਨ ਪੰਕਤੀਆਂ ਸਤਿਗੁਰੂ ਕਹਿਣ ਲੱਗੇ, ਗਾਵਣ ਤੁਧਨੋ ਰਤਨ ਉਪਾਏ ਤੇਰੇ, ਅੱਠ ਸੱਠ ਤੀਰਥ ਨਾਲੇ। ਕਹਿੰਦੇ ਹੇ ਮੇਰੇ ਦਾਤਾ, ਹੇ ਮੇਰੇ ਨਿਰੰਕਾਰ ਜੀ, ਆ ਜਿਤਨੇ ਵੀ ਤੇਰੇ ਪੈਦਾ ਕੀਤੇ ਹੋਏ ਰਤਨ ਹਨ, ਉਹ ਅਠਾਹਠ ਤੀਰਥਾਂ ਸਮੇਤ ਆਪ ਜੀ ਨੂੰ ਗਾ ਰਹੇ ਨੇ। ਗਾਵਣ ਤੁਧਨੋ ਰਤਨ ਉਪਾਏ ਤੇਰੇ ਜੇਤੇ ਅੱਠ ਸੱਠ ਤੀਰਥ ਨਾਲੇ। ਜਿੰਨੇ ਵੀ ਆਪ ਜੀ ਦੇ ਪੈਦਾ ਕੀਤੇ ਹੋਏ ਰਤਨ ਹਨ, ਉਹ ਅਠਾਹਠ ਤੀਰਥਾਂ ਦੇ ਸਮੇਤ ਆਪ ਜੀ ਦਾ ਹੀ ਗੁਣ ਗਾ ਰਹੇ ਨੇ, ਆਪ ਜੀ ਦੀ ਹੀ ਕੀਰਤੀ ਕਰ ਰਹੇ ਨੇ। ਗਾਵਣ ਤੁਧਨੋ ਜੋਧ ਮਹਾਬਲ ਸੂਰਾ, ਗਾਵਣ ਤੁਧਨੋ ਖਾਣੀ ਚਾਰੇ। ਅੱਗੇ ਕਹਿਣ ਲੱਗੇ ਦਾਤਾ, ਜਿਹੜੇ ਆ ਵੱਡੇ ਵੱਡੇ ਬਲ ਵਾਲੇ ਯੋਧੇ ਤੇ ਸੂਰਮੇ, ਇਹ ਵੀ ਆਪ ਜੀ ਦੀ ਸਿਫਤ ਕਰ ਰਹੇ ਨੇ। ਗਾਵਨ ਤੁਧਨੋ ਜੋਧ ਮਹਾਬਲ ਸੂਰਾ, ਆ ਵੱਡੇ ਵੱਡੇ ਬਲ ਵਾਲੇ ਜਿਹੜੇ ਯੋਧੇ ਹੋਏ ਨੇ ਤੇ ਵੱਡੇ ਵੱਡੇ ਜਿਹੜੇ ਸੂਰਮੇ ਨੇ, ਇਹ ਵੀ ਤੇਰੀ ਸਿਫਤ ਕਰ ਰਹੇ ਨੇ। ਤੇ ਅੱਗੇ ਕਿਹਾ ਗਾਵਣ ਤੁਧਨੋ ਖਾਣੀ ਚਾਰੇ। ਤੇ ਦਾਤਾ, ਆ ਜਿਹੜੀ ਸਾਰੀ ਜਿਹੜੀ ਸ੍ਰਿਸ਼ਟੀ ਆ ਤੇ ਸ੍ਰਿਸ਼ਟੀ ਦੇ ਸਾਰੇ ਖੰਡ ਤੇ ਸਾਰੇ ਚੱਕਰ ਜੋ ਤੂੰ ਪੈਦਾ ਕਰ ਦਿੱਤੇ, ਪੈਦਾ ਕਰਕੇ ਟਿਕਾ ਕੇ ਰੱਖ ਦਿੱਤੇ, ਉਹ ਵੀ ਤਾਂ ਸਾਰੇ ਆਪ ਜੀ ਨੂੰ ਹੀ ਗਾਉਂਦੇ। ਚਾਰੇ ਖਾਣੀ, ਚਾਰ ਖਾਣੀਆਂ ਨੇ, ਚਾਰ ਹੀ ਬਾਣੀਆਂ ਨੇ, ਔਰ ਚਾਰ ਖਾਣੀਆਂ ਦੇ ਵਿੱਚ ਹੀ ਸਾਰੀ ਸ੍ਰਿਸ਼ਟੀ ਦੀ ਉਤਪਤੀ ਹੁੰਦੀ ਹੈ। ਜਿਹਨੂੰ ਅਸੀਂ ਗਿਣਦੇ ਅੰਡਜ, ਜੇਰਜ, ਉਤਭੁਜ, ਸੇਤਜ, ਇਹ ਚਾਰ ਖਾਣੀਆਂ ਗਿਣੀਆਂ ਜਾਂਦੀਆਂ ਨੇ, ਜਿਨ੍ਹਾਂ ਖਾਣੀਆਂ ਦੇ ਰਾਹੀਂ ਸਾਰੀ ਸ੍ਰਿਸ਼ਟੀ ਦੀ ਉਤਪਤੀ ਹੁੰਦੀ ਹੈ। ਤੇ ਇੱਥੇ ਆਪਾਂ ਅਰਥ ਕਰੀਏ ਵੀ ਸਤਿਗੁਰੂ ਕਹਿਣ ਲੱਗੇ ਵੀ ਹੇ ਦਾਤਾ, ਆ ਸਾਰੀ ਸ੍ਰਿਸ਼ਟੀ ਤੇ ਸ੍ਰਿਸ਼ਟੀ ਦੇ ਅੰਦਰ ਸਾਰੇ ਖੰਡ, ਬ੍ਰਹਿਮੰਡ ਤੇ ਚੱਕਰ ਜੋ ਤੂੰ ਪੈਦਾ ਕਰਕੇ ਟਿਕਾ ਕੇ ਰੱਖ ਦਿੱਤੇ, ਉਹ ਵੀ ਸਾਰੇ ਆਪ ਜੀ ਦੀ ਸਿਫਤ ਸਲਾਹ ਕਰ ਰਹੇ ਨੇ, ਆਪ ਜੀ ਦੇ ਗੁਣਾਂ ਨੂੰ ਹੀ ਗਾਉਂਦੇ ਹਨ। ਅੱਗੇ ਹੁਣ ਸਤਿਗੁਰੂ ਨੇ ਕਿਰਪਾ ਕੀਤੀ, ਕਹਿੰਦੇ ਗਾਵਣ ਤੁਧਨੋ ਖੰਡ ਮੰਡਲ ਬ੍ਰਹਮੰਡਾ, ਕਰ ਕਰ ਰਖੇ ਤੇਰੇ ਧਾਰੇ। ਸੇਈ ਤੁਧਨੋ ਗਾਵਣ ਜੋ ਤੁਧ ਭਾਵਣ, ਰਤੇ ਤੇਰੇ ਭਗਤ ਰਸਾਲੇ। ਹੋਰ ਕੇਤੇ ਤੁਧਨੋ ਗਾਵਣ, ਸੇਵੈ ਚਿਤ ਨ ਆਵਣ, ਨਾਨਕ ਕਿਆ ਵਿਚਾਰੇ। ਤੇ ਅੱਗੇ ਹੁਣ ਸਤਿਗੁਰੂ ਕਹਿਣ ਲੱਗੇ, ਹੇ ਅਕਾਲ ਪੁਰਖ ਦਾਤਾ ਜੀ, ਅਸਲ ਵਿੱਚ ਤਾਂ ਕਹਿੰਦੇ ਉਹ ਤੇਰੇ ਪ੍ਰੇਮ ਵਿੱਚ ਰਤੇ ਰਸੀਏ ਭਗਤ ਜਨ, ਜਿਹੜੇ ਤੇਰੀ ਪ੍ਰੇਮਾ ਭਗਤੀ ਵਿੱਚ ਰਤੇ ਹੋਏ ਨੇ। ਸੇਈ ਤੁਧਨੋ ਗਾਵਣ ਜੋ ਤੁਧ ਭਾਵਣ, ਕਿਹੜੇ ਰਤੇ ਤੇਰੇ ਭਗਤ ਰਸਾਲੇ। ਹੇ ਮੇਰੇ ਦਾਤਾ, ਹੇ ਅਕਾਲ ਪੁਰਖ ਜੀਓ, ਕਹਿੰਦੇ ਅਸਲ ਵਿੱਚ ਤਾਂ ਉਹ ਤੇਰੇ ਪ੍ਰੇਮ ਵਿੱਚ ਰਤੇ, ਤੇਰੇ ਪ੍ਰੇਮ ਰੰਗ ਵਿੱਚ ਰੰਗੇ ਹੋਏ ਉਹ ਭਗਤ ਜਨ, ਉਹ ਤੈਨੂੰ ਗਾਉਂਦੇ ਹਨ। ਭਾਵ ਕਿ ਉਹਨਾਂ ਦਾ ਹੀ ਗਾਉਣਾ ਸਫਲ ਹੈ ਜਿਹੜੇ ਤੇਰੇ ਦਰ ਤੇ ਤੈਨੂੰ ਚੰਗੇ ਲੱਗਦੇ, ਭਾਵ ਤੈਨੂੰ ਭਾ ਜਾਂਦੇ ਨੇ, ਜਿਹੜੇ ਤੈਨੂੰ ਚੰਗੇ ਲੱਗਦੇ ਨੇ। ਸੇਈ ਤੁਧਨੋ ਗਾਵਣ ਜੋ ਤੁਧ ਭਾਵਣ, ਰਤੇ ਤੇਰੇ ਭਗਤ ਰਸਾਲੇ। ਜਿਹੜੇ ਤੈਨੂੰ ਭਾ ਜਾਣ, ਜਿਹੜੇ ਤੈਨੂੰ ਚੰਗੇ ਲੱਗਣ ਦਾਤਾ, ਅਸਲ ਦੇ ਵਿੱਚ ਉਹੀ ਤੇਰੇ ਪ੍ਰੇਮ ਰੰਗ ਵਿੱਚ ਰੰਗੇ ਰਸਗੇ ਭਗਤ ਜਨ, ਸੰਤ ਜਨ, ਉਹ ਤੈਨੂੰ ਗਾਉਂਦੇ ਨੇ, ਉਹਨਾਂ ਦਾ ਹੀ ਗਾਉਣਾ ਸਫਲ। ਜਿਹੜੇ ਤੈਨੂੰ ਭਾ ਜਾਣ, ਤੈਨੂੰ ਚੰਗੇ ਲੱਗਦੇ ਨੇ, ਅਨੇਕਾਂ ਹੋਰ ਜੀਵ ਤੈਨੂੰ ਗਾ ਰਹੇ ਨੇ ਜਿਹੜੇ ਸਤਿਗੁਰੂ ਕਹਿੰਦੇ ਮੈਥੋਂ ਗਿਣੇ ਨਹੀਂ ਜਾ ਸਕਦੇ। ਕਹਿੰਦੇ ਦਾਤਾ ਹੋਰ ਕੇਤੇ ਪਤਾ ਨਹੀਂ ਕਿੰਨੇ ਤੁਧਨੋਂ ਤੈਨੂੰ ਗਾਵਣ ਗਾ ਰਹੇ ਨੇ, ਸੇ ਮੈਂ ਪਰ ਉਹ ਮੈਨੂੰ ਚਿੱਤ ਨਾ ਆਵਣ, ਨਾਨਕ ਕਿਆ ਵਿਚਾਰੇ। ਸਤਿਗੁਰੂ ਕਹਿਣ ਲੱਗੇ ਦਾਤਾ ਪਤਾ ਨਹੀਂ ਕਿੰਨੇ ਕੁ, ਅਨੇਕਾਂ ਅਨੇਕਾਂ ਹੋਰ ਜੀਵ ਤੈਨੂੰ ਗਾ ਰਹੇ ਨੇ ਜਿਹੜੇ ਮੈਥੋਂ ਗਿਣੇ ਨਹੀਂ ਜਾ ਸਕਦੇ। ਭਲਾ ਨਾਨਕ ਕਿਆ ਵਿਚਾਰੇ। ਕਹਿੰਦੇ ਭਲਾ ਨਾਨਕ ਵਿਚਾਰਾ ਤੇਰੀ ਇਸ ਬੇਅੰਤਤਾਈ ਦੀ ਕੀ ਵਿਚਾਰ ਕਰ ਸਕਦਾ, ਭਾਵ ਮੈਂ ਤੇਰੀ ਕੋਈ ਵਿਚਾਰ ਕਰ ਨਹੀਂ ਸਕਦਾ ਜੀ। ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੁਰੂ ਰੂਪ ਸਾਧ ਸੰਗਤ ਜੀਓ, ਪਾਵਨ ਸ਼ਬਦ ਦੀ ਵਿਚਾਰ ਕਰਦਿਆਂ ਹੋਇਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਨੇ, ਤਰੁੱਟੀਆਂ ਰਹਿ ਜਾਂਦੀਆਂ ਨੇ। ਆਪ ਸਾਧ ਸੰਗਤ ਬਖਸ਼ਣ ਯੋਗ ਹੋ, ਹੋਈਆਂ ਅਨੇਕ ਭੁੱਲਾਂ ਨੂੰ ਬਖਸ਼ ਲੈਣਾ ਜੀ। ਆਓ ਆਨੰਦ ਸਾਹਿਬ ਛੇ ਪੌੜੀਆਂ ਦਾ ਜਾਪ ਉਪਰੰਤ ਅਰਦਾਸ ਬੇਨਤੀ ਨਾਲ ਜੁੜਨਾ ਹੈ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਾਮ ਕਲੀ ਮਹੱਲਾ ਤੀਜਾ ਆਨੰਦ। ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿ ਸੇਤੀ, ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਸ਼ਬਦ ਤਾਂ ਗਾਵੋ ਹਰੀ ਕੇਰਾ, ਮਨ ਜਿਨੇ ਵਸਾਇਆ। ਕਹਿ ਨਾਨਕ ਆਨੰਦ ਹੋਵਾ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾ ਰਹੋ ਤੂੰ ਮਨ ਮੇਰੇ, ਦੁਖ ਸਭ ਸਾਰਣਾ। ਅੰਗੀਕਾਰੂ ਕਰੇ ਤੇਰਾ ਕਾਰਿ ਸਭ ਸਵਾਰਣਾ, ਸਭਨਾ ਗਲਾਂ ਸਭ ਸੁਆਮੀ ਸੁ ਮਨ ਵਸਾਰੇ। ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ ਏ। ਘਰ ਤਾ ਤੇਰਾ ਸਭ ਕੁਝ ਹੈ, ਜਿਸ ਦੇ ਸੋ ਪਾਵੇ, ਸਦਾ ਸਿਫਤ ਸਲਾਹ ਤੇਰੀ ਨਾ ਮਨ ਵਸਾਵੈ। ਨਾਮ ਜਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੇ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ ਏ। ਸਾਚਾ ਨਾਮ ਮੇਰਾ ਆਧਾਰ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਵਿਟੋ, ਜਿਸ ਦੀ ਆਏ ਵਡਿਆਈਆਂ। ਕਹੇ ਨਾਨਕ ਸੁਣੋ ਸੰਤੋ, ਸ਼ਬਦ ਤਰੋ ਮੈਂ ਯਾਰ, ਸਾਚਾ ਨਾਮ ਮੇਰਾ ਆਧਾਰ। ਵਾਜੇ ਪੰਜ ਸ਼ਬਦ ਘਰ ਸੁਭਾਗਾਈ, ਘਰ ਸੁਭਾਗਾ ਸਦ ਵਾਜੇ, ਕਲਾ ਜਿਤ ਕਰ ਧਾਰੀਆ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਤੋਰ ਕਰਮ ਪਾਇਆ ਤੁਧ ਜਿਨ ਕਾ, ਸੇ ਨਾਮ ਹਰ ਕੈ ਲਾਗੇ।
ਕਹੈ ਨਾਨਕ ਤਾਂ ਸੁਖ ਹੋਵੈ, ਇਤ ਘਰ ਅਨਹਦ ਵਾਜੇ ਆਨੰਦ। ਤੁਣ ਵਡ ਭਾਗੀ ਹੋ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਸੂਰੇ। ਦੂਖ ਰੋਗ ਸੰਤਾਪ ਉਤਰੇ।